ਸਾਰਿਆਂ ਨੂੰ ਮੇਰੇ ਵੀਰੇ ਬੋਲਦਾਂ ਵਾਲੇ ਵੀਰੋ, ਅੱਜ ਹਾਲਟ ਦੌੜ ਆ ਤਲਵੰਡੀ ਫੱਤੂ, ਤੁਹਾਨੂੰ ਦਿਖਾਉਣੇ ਅੱਜ ਬਲੌਗ ਬਣਾ ਕੇ ਵੀਡੀਓ ਸਾਰੇ ਬੋਲਦਾਂ ਦੀ ਅੱਜ ਕਿੱਦਾਂ ਭੱਜਦੇ ਜਿੱਤਦੇ ਬੋਲਦ ਸਾਰੇ ਦਿਖਾਉਣੇ ਆ। ਆ ਰੋਹ ਇੱਕ ਪਾਸੇ ਕਬੱਡੀ ਹੁੰਦੀ, ਇੱਕ ਪਾਸੇ ਹਾਲਟ ਦੌੜ ਹੁੰਦੀ ਆ।
ਹਾਂ ਹਾਂ।
ਹੂੰ। ਇਹ ਮਹਾਰਾਜ ਸਾਡਾ ਵਿੱਕੀ ਭਰਾ ਆ ਮਹਾਰਾਜ, ਇਹ ਬਹੁਤ ਸ਼ੌਂਕੀ ਆ ਭਰਾ ਮੇਰਾ ਬੋਲਦਾਂ ਦਾ। ਹਾਂ, ਉਹ ਵਿੱਕੀ ਭਰਾ ਕਿੱਦਾਂ ਰਿਹਾ ਬੋਲਦਾ ਅੱਜ?
ਅੱਜ ਭਾਜੀ ਪਰਚੀਆਂ ਪਹਿਲਾਂ ਆਈਆਂ ਸੀ ਬਹੁਤ ਤਾਂ
ਅੱਛਾ ਜੀ, ਖਰਾਬ ਹੋ ਗਿਆ ਅੱਜ। ਕਿੰਨੇ ਬੋਲਦ ਫਿਰ ਲੈ ਕੇ ਆਂਦੇ ਹੋ?
ਸੱਤ ਬੋਲ ਭਾਜੀ ਲੈ ਕੇ ਆਏ ਸੀ ਪਹਿਲਾਂ, ਬੱਚੇ ਸੀ ਸਵੇਰੇ।
ਅੱਛਾ ਜੀ, ਆਪ ਭਜਾ ਰਿਹਾ ਕਾਲਾ ਬੋਲਦ?
ਹਾਂ ਭਾਜੀ, ਭਜਾ ਲਿਆ ਇੱਧਰ।
ਕਿੱਦਾਂ ਰਿਹਾ?
ਇਹ ਭਾਜੀ ਪਰਚੀਆਂ ਨਹੀਂ ਛੱਡ ਗਈਆਂ ਆਈ ਨਹੀਂ, ਇੱਥੇ ਸਟੇਜ ਸੀ ਕੋਲ।
ਹਾਂ, ਦਬ ਗਿਆ।
ਹਾਂ, ਆ ਬਾਬਾ ਸਾਡਾ
ਬਾਬਾ ਜੀ ਆ ਇਹੀ। ਇਹ ਕੀ ਨਾਮ ਆ?
ਇਹ ਸਰਜੀਤ ਸਿੰਘ ਖਰੀਦਾ
ਠੀਕ ਆ, ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਹੋ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਸ਼ੌਂਕ?
ਹੁਣ ਤਾਂ ਪੁੱਤ ਮੈਂ ਪੰਜਾਹ ਪਚਵੰਜਾ ਸਾਲ ਬਾਹਰ ਰਹਿ ਕੇ ਆਇਆ,
ਅੱਛਾ ਜੀ, ਬਾਅਦ। ਹਾਂਜੀ
ਆ ਕੇ ਫੇਰ ਨਹੀਂ ਰਹਿ ਹੋਇਆ, ਫੇਰ ਲੈ ਲੈ।
ਹਾਂਜੀ,
ਹੁਣ ਪੰਜਾਂ ਕੁ ਸਾਲਾਂ ਦਾ ਕਰਤਾ।
ਠੀਕ ਹੈ ਜੀ। ਪਹਿਲਾ ਬੋਲਦ ਕਿਹੜਾ ਲਿਆ ਸੀ ਤੁਸੀਂ?
ਉਹ ਤਾਂ ਹੁਣ ਹੈ ਨਹੀਂ ਕੋਲ।
ਨਹੀਂ, ਨਾਂ ਕੀ ਸੀ ਉਹਦਾ ਪਤਾ ਸੀ?
ਕਹਿੰਦਾ ਨੌ ਕੀ ਸੀ।
ਪਹਿਲਾਂ
ਨਾਂ ਕੀ ਸੀ ਬੋਲਦ ਦਾ?
ਪਹਿਲਾਂ ਤਾਂ ਬੱਚੇ ਲਏ ਸੀਗੇ ਛੋਟੇ ਛੋਟੇ।
ਅੱਛਾ ਜੀ,
ਹਾਂ, ਬੱਚੇ ਲਏ ਸੀ, ਫੇਰ ਉਹਨਾਂ ਚੋਂ ਇੱਕ ਚੰਗਾ ਸੀ ਤਾਂ ਉਹ ਫਿਰ ਗੱਡੀ ਨੂੰ ਨਠਾਉਂਦੇ ਰਹੇ ਕਹਿਰੀ ਨੂੰ।
ਹਾਂਜੀ ਹਾਂਜੀ। ਅੱਛਾ ਜੀ, ਹਾਂਜੀ।
ਫੇਰ ਇੱਥੇ ਹੁਣ ਦੁਆਬੇ 'ਚ ਗੱਡੀ ਦੀਆਂ ਦੌੜਾਂ ਥੋੜੀਆਂ ਆ,
ਥੋੜੀਆਂ ਘਟ ਗਈਆਂ। ਹਾਂ, ਹਲਟ ਜ਼ਿਆਦੇ ਆ। ਹੂੰ, ਹਾਂਜੀ ਹਾਂਜੀ,
ਫੇਰ ਹਾਲਟ ਨੂੰ ਲੱਗ ਪਿਆ ਹੌਲੀ। ਤੇ ਕਿੰਨੇ ਲੋਕ ਜੁੜੇ ਹੋ ਆ ਇਹਦੇ ਗੇਮ ਨਾਲ।
ਬਹੁਤ ਜ਼ਿਆਦਾ ਜੁੜੇ ਆ, ਬਹੁਤ ਜ਼ਿਆਦਾ ਜੁੜੇ ਆ। ਹੂੰ,
ਹੁਣ ਇੱਥੇ ਦੁਆਬੇ 'ਚ ਆਪਣੇ ਹਾਲਟ ਦੀਆਂ ਦੌੜਾਂ ਹੁੰਦੀਆਂ।
ਹਾਂਜੀ। ਹੂੰ, ਕੀ ਭਰਾ ਬੋਲਦਾ ਵਾਲੀ ਦੱਸ, ਨਾਂ ਕੀ ਬੋਲਦਾ ਇਹਦਾ?
ਇਹ ਭਾਜੀ ਇਹ ਸਰਦਾਰ ਦਲਜੀਤ ਸਿੰਘ ਭੰਗਲ ਤੋਂ ਲਿਆ ਸੀ ਬੋਲ।
ਅੱਛਾ ਜੀ, ਹਾਂਜੀ।
ਉਹ ਫਿਰ ਹਾਂਜੀ, ਪਹਿਲੇ ਤੋਂ ਵਿੱਚ ਵਿੱਚ ਰਹਿੰਦਾ, ਵਿੱਚ ਭਾਜੀ ਬਿਮਾਰ ਹੋ ਗਿਆ ਸੀ ਇਹ, ਹੋਰ ਕਰਕੇ ਫਿਰ ਖੜਾ ਵੀ ਰਿਹਾ ਬੋਲਦਾ ਇਹ।
ਪਹਿਲੇ ਦੂਜੇ ਵਿੱਚੇ ਵਿੱਚੇ ਰਹਿੰਦਾ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਪਿੱਛੇ ਬੱਗੇ ਵਾਲੀ ਦੱਸੋ।
ਇਹ ਭਾਜੀ ਇਹ ਮੁਖਤਿਆਰ ਸ਼ੇਰਪੁਰ, ਨਰਿੰਦਰ ਸਿੰਘ ਸ਼ੇਰਪੁਰ ਹੋਣਾ ਅੰਕਲ ਹੋਣਾ ਕੋਲ ਲਿਆ ਸੀ ਜੀ ਇਹ।
ਅੱਛਾ ਜੀ।
ਇਹ ਲਿਆ ਸੀ ਆਪਾਂ।
ਹੁਣ ਕਿ ਦੌੜ ਕੇ ਤਾਂ ਵਧੀਆ ਇਹਦੀ ਪੂਰੀ ਹੁੰਦੀ ਆ।
ਹਾਂਜੀ, ਇਹਨਾਂ ਦੀ ਭਾਜੀ ਜੋੜੀ ਆ, ਇਕੱਠੇ ਭ- ਭੱਜਦੇ ਇਹ। ਇਹਨਾਂ ਇਹ ਬਾਣੀਆਂ ਕਹਿੰਦੇ ਇਹਨੂੰ।
ਹਾਂਜੀ ਹਾਂਜੀ।
ਹਾਂਜੀ, ਉਹ ਸੁਣਨ ਨੇ ਲਿਆ ਸੀ ਗਿਆਰਾਂ ਲੱਖ ਨੂੰ ਅੱਗੇ ਬੱਚਾ, ਉਹਨਾਂ ਕੋਲ ਖਰਾਬ ਹੋ ਗਿਆ।
ਹਾਂ ਹਾਂ।
ਆਪਣੇ ਕੋਲ ਤਾਂ ਵਧੀਆ ਚੱਲਦਾ।
ਹੁਣ ਅੱਛਾ, ਆ ਵੀ ਭੱਜਦਾ ਵਧੀਆ।
ਆਹਾ,
ਦੋਨੇ ਇਕੱਠੇ ਭਜਾਏ ਜਾਂਦੇ ਭਜਾਉਣੇ ਵਾਲੇ।
ਇਹ ਭਾਜੀ ਭਜਾਈ ਦੋਏ ਇਕੱਠੇ।
ਹੂੰ, ਮਤਲਬ ਟ੍ਰੇਨਡ ਹੁੰਦੇ ਹਲੇ, ਤਿਆਰ ਕਰਦੇ ਆ ਹੌਲੀ ਹੌਲੀ ਕਰਕੇ। ਹੂੰ, ਤਿਆਰੀ ਆ।
ਭਾਜੀ ਇਹ ਮੁਖਤਿਆਰ ਭਾਈ ਨਾਲ ਜੋੜਨਾ ਆ।
ਅੱਛਾ ਜੀ, ਹਾਂਜੀ।
ਇਹ ਵੀ ਸਟਾਰ ਵਾਲ ਦੇ ਆ, ਸੁੱਖੇ ਮਾਨ ਦਾ।
ਚਾਰ, ਪੰਜ, ਅੱਠ, ਨੌ, ਦਸ, ਗਿਆਰਾਂ, ਤੇਰਾਂ,
ਪੂਰੇ ਤੇਰਾਂ ਗੇੜੇ ਵੀ ਇੱਕ ਮਿੰਟ ਦੇ।
ਚੌਦਾਂ,
ਰਾਸੀ ਬਾਲ ਦਾ ਸਰਜੀਤ ਸਿੰਘ ਕਰੀਹਾ ਦਾ ਚੱਲਦਾ ਬਈ।
ਪੰਦਰਾਂ,
ਉੱਪਰਲੇ ਪਾਸੇ ਨਰਿੰਦਰ ਸਿੰਘ ਸ਼ੇਰਪੁਰ, ਮੁਖਤਿਆਰ ਸਿੰਘ ਸ਼ੇਰਪੁਰ ਦਾ ਬਲਦ ਚੱਲਦਾ ਆ ਜੀ।
ਸੋਲਾਂ,
ਬਿੰਦਾ ਠੌਲੇ ਵਾਲਾ ਹਕਾਵਾ ਇਸ ਯੁੱਗ ਦਾ।
ਸਤਾਰਾਂ, ਅਠਾਰਾਂ, ਚੌਵੀ, ਪੱਚੀ,
ਆਇਓ ਇਕਤਾਲੀ ਨੰਬਰ ਵਾਲੇ ਰਾਜੂ ਕੋਟ ਕਰਾਰਖਾਂ, ਬਤਾਲੀ ਤੇ ਗੁਰਨਾਮ ਸਿੰਘ।
ਛੇ, ਸੱਤ, ਚਾਰ, ਪੰਜ, ਛੇ, ਸੱਤ, ਅੱਠ।
ਤੇਰਾਂ,
ਸਵਾ ਤੇਰਾਂ ਗੇੜੇ ਵੀ ਇੱਕ ਮਿੰਟ ਦੇ।
ਚੌਦਾਂ,
ਰਸਵਾਲ ਦਾ ਚੱਲਦਾ ਵੇ।
ਅਠਾਰਾਂ,
ਬਿੱਲਾ ਪੀੜ ਬੰਸੀਆਂ ਹਕਾਵਾ ਇਸ ਯੋਗ ਦਾ।
ਉੱਨੀ,
ਉਹ ਨਾ ਮੇਰਾ ਵੀਰ ਵੇ, ਨਾ ਮੇਰਾ ਵੀਰ, ਵਧੀਆ ਚੱਲਦੇ ਆ।
ਅਠਾਹਠ, ਉਣਹੱਤਰ, ਲਾਸਟ ਗੇੜਾ ਜੀ।
ਬਹੁਤ ਵਧੀਆ ਚੱਲੀ ਜਾਵੇ ਯੋਗ। ਤੇ ਸਮਾਂ ਕਰੋ ਨੋਟ, ਪੰਜ ਮਿੰਟ ਅਠੱਤੀ ਸਕਿੰਟ ਜੀ।
ਅੱਠ, ਨੌ, ਦਸ, ਪੈਂਤੀ, ਚੌਦਾਂ,
ਪੂਰੇ ਚੌਦਾਂ ਗੇੜੇ ਵੀ ਇੱਕ ਮਿੰਟ ਦੇ।
ਪੰਦਰਾਂ,
ਬਹੁਤ ਵਧੀਆ ਚੱਲਦੀ ਜੋੜੀ।
ਸੋਲਾਂ,
ਰਾਸੀ ਬੋਲ ਗੁਰਮਿੰਦਰ ਸਿੰਘ ਪ੍ਰਧਾਨ ਰੁੜਕਾ ਖੁਰਦ ਦਾ ਚੱਲਦਾ ਵੇ।
ਸਤਾਰਾਂ,
ਜਤਿੰਦਰ ਸਿੰਘ ਆਸਟ੍ਰੇਲੀਆ।
ਅਠਾਰਾਂ, ਪਚਵੰਜਾ, ਛਪੰਜਾ,
ਅੱਠ ਵਾਲਾ ਹਟਾਵਾ ਜੀ ਇਸ ਯੋਗ ਦਾ।
ਉੱਨੀ, ਵੀਹ, ਇੱਕੀ, ਬਾਈ, ਤੀਹ, ਪੈਂਤੀ, ਅਠੱਤੀ, ਉਨਤਾਲੀ,
ਸਾਢੇ ਅਠੱਤੀਆਂ ਤੋਂ ਇੱਕ ਕਰਮ ਉੱਪਰ ਆ ਬਈ।
ਚਾਲੀ।
ਬਹੁਤ ਵਧੀਆ ਜੋੜੀ ਚੱਲਦੀ ਆ।